ਦੋ ਗੱਡੀਆਂ ਵਿੱਚ ਹੋਈ ਆਪਸ ਵਿੱਚ ਆਹਮਣੇ ਸਾਹਮਣੇ ਟੱਕਰ। ਫਿਲੌਰ ਨਵਾਂ ਸ਼ਹਿਰ ਰੋਡ ਤੇ ਦੋ ਗੱਡੀਆਂ ਵਿੱਚ ਆਪਸ ਵਿੱਚ ਆਹਮਣੇ ਸਾਹਮਣੇ ਹੋਈ ਟੱਕਰ, ਜਿਸ ਵਿੱਚ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਇੱਕ ਗੱਡੀ ਸਪ੍ਰੈਸੋ ਜੋ ਕਿ ਆਪਣੇ ਸਾਈਡ ਤੋਂ ਆ ਰਹੀ ਸੀ, ਜਿਸ ਦਾ ਨੰਬਰ ਪੀ ਬੀ ਬੱਤੀ ਏ ਸੀ ਸਤਾਰਾਂ ਸਤਾਹਠ, ਦੂਸਰੀ ਗੱਡੀ ਫਿਲੌਰ ਸਾਈਡ ਤੋਂ ਆ ਰਹੀ ਸੀ ਓਡੀ ਹਰਿਆਣਾ ਨੰਬਰ ਐਚ ਆਰ ਛੱਬੀ ਐਫ ਚੌਤਾਲੀ ਚੌਤਾਲੀ, ਜਿਨ੍ਹਾਂ ਦੀ ਆਪਸ ਵਿੱਚ ਟੱਕਰ ਹੋਣ ਨਾਲ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਮੌਕੇ ਤੇ ਆਡੀ ਕਾਰ ਵਾਲੇ ਕਿਸੇ ਵਿਆਹ ਸ਼ਾਦੀ ਤੋਂ ਆ ਰਹੇ ਸੀ, ਜਿਸ ਵਿੱਚ ਆਪਸ ਵਿੱਚ ਗੱਡੀਆਂ ਦੀ ਟੱਕਰ ਹੋਣ ਕਾਰਨ ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਅਤੇ ਸਵਾਰੀਆਂ ਦਾ ਭਾਰੀ ਗੱਡੀ ਹੋਣ ਕਰਕੇ ਅੰਦਰੂਨੀ ਸੱਟਾਂ ਲੱਗੀਆਂ ਹਨ। ਗੱਡੀਆਂ ਦਾ ਕਾਫੀ ਨੁਕਸਾਨ ਦੇਖਣ ਨੂੰ ਮਿਲਿਆ। ਮੌਕੇ ਤੇ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਸਿਵਲ ਹਸਪੀਟਲ ਫਿਲੌਰ ਪਹੁੰਚਾਇਆ ਗਿਆ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਓਏ ਇੱਧਰ ਆ, ਨੰਬਰ ਲੈ ਜਾ ਕੇ ਤੇ ਤੂੰ ਕਹ ਭਾਜੀ ਜੋ।
ਗੱਡੀ ਇਧਰੋਂ ਅਪ੍ਰੈਲੋਂ ਆ ਰਹੀ ਸੀ ਤੇ ਮੇਰਾ ਨਾਮ ਸ਼ੋਭਨ ਰਸ਼ਪਾਲ ਸਿੰਘ ਹੈ ਜੀ, ਨਕੋਦਰ ਤੋਂ।
ਜੀ ਸਰ, ਆਪਣਾ ਨਾਮ ਕੀ ਜੀ? ਹਾਂਜੀ।
ਮੈਂ ਇਧਰੋਂ ਆ ਰਿਹਾ ਸੀਗਾ ਤੇ ਇਧਰੋਂ ਟਿੱਪਰਾਂ ਆਉਣ ਡਈਆਂ ਸੀਗੀਆਂ, ਉਹਨਾਂ ਨੂੰ ਆਹ ਗੱਡੀ ਓਡੀ ਪਾਸ ਕਰਦੀ ਸੀਗੀ।
ਅੱਛਾ ਜੀ।
ਉਧਰਲੇ ਪਾਸਿਓਂ ਆਹ ਦੂਸਰੀ ਗੱਡੀ ਆਉਣ ਡਈ ਸੀਗੀ, ਉਹ ਕੰਟਰੋਲ ਨਹੀਂ ਹੋਇਆ ਗੱਡੀਆਂ ਦਾ, ਉਹ ਜਾ ਕੇ ਤੇ ਦੂਜੀ ਗੱਡੀ ਦੇ ਵਿੱਚ ਵੱਜੀ। ਉਹ ਵੀ ਬਹੁਤ ਬਚਾਅ ਕੀਤਾ, ਜਿੱਦਾਂ ਬਚਾਅ ਹੀ ਹੋ ਗਿਆ ਜੀ।
ਮਤਲਬ ਇਹ ਓਵਰਟੇਕ ਕਰ ਰਹੇ ਸੀ?
ਇਹ ਨਹੀਂ, ਇਹ ਗੱਡੀ ਓਵਰਟੇਕ ਕਰਨ ਡਈ ਸੀਗੀ, ਉਹ ਟਿੱਪਰਾਂ ਚੱਲਣੀਆਂ ਸੀ, ਉਹਨਾਂ ਨੂੰ ਓਵਰਟੇਕ ਕਰਨ ਡਈ ਸੀਗੀ ਗੱਡੀ।
ਅੱਛਾ ਜੀ।
ਹਾਂਜੀ, ਇਹਨਾਂ ਇਦਾਂ ਹੋਈ ਆ। ਬਾਕੀ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਆ, ਥੋੜੀਆਂ ਲੱਗੀਆਂ ਮਾੜੀਆਂ ਮੋਟੇ, ਸ਼ੀਸ਼ੇ ਹੋਇਆ ਲੱਗਾ, ਘੋਟ ਆਈ ਲੱਤ ਨੂੰ, ਉਹ ਹਸਪੀਟਲ ਲੈ ਗਿਆ ਮੁੰਡੇ ਨੂੰ। ਸਹੀ ਆ, ਬਿਲਕੁਲ ਠੀਕ ਆ ਉਦਾਂ।
ਮੌਕੇ ਤੇ ਅਹ, ਪੁਲਿਸ ਪ੍ਰਸ਼ਾਸਨ ਕੋਈ ਆਇਆ?
ਨਹੀਂ, ਪੁਲਿਸ ਨਹੀਂ, ਪ੍ਰਸ਼ਾਸਨ ਕੋਈ ਨਹੀਂ ਆਇਆ ਜੀ ਇੱਥੇ। ਸਾਨੂੰ ਵੀਹ ਮਿੰਟ ਹੋ ਗਏ ਆ ਜੀ, ਕੋਈ ਗੱਲਬਾਤ ਨਹੀਂ, ਕੋਈ ਨਹੀਂ ਆਇਆ ਜੀ ਇੱਥੇ।
ਤੇ ਪੁਲਿਸ ਨੇ ਇਨਫੋਰਮ ਕੀਤਾ?
ਹਾਂਜੀ, ਨਹੀਂ ਕੀਤਾ ਨਹੀਂ ਜੀ, ਕੀਤਾ ਨਹੀਂ, ਪੁਲਿਸ ਨੂੰ ਨਹੀਂ ਕੀਤਾ। ਫੇਰ ਇੱਕ ਮੁੰਡੇ ਨੇ ਕੀਤਾ ਹੈਗਾ, ਅਜੇ ਤੱਕ ਨਹੀਂ ਕੋਈ ਆਇਆ ਜੀ। ਹਾਂਜੀ, ਕਾਲ ਕੀਤੀ ਆ, ਅਜੇ ਤੱਕ ਨਹੀਂ ਕੋਈ ਆਇਆ ਜੀ।
ਆਪਣਾ ਭਾਈ ਸਾਹਿਲ, ਆਪਾਂ ਨੂਰਮਹਿਲ ਤੋਂ ਆ ਭਾਜੀ। ਅਸੀਂ ਆਪਣੇ ਕੰਮ ਤੋਂ ਆ ਰਹੇ ਸੀਗੇ ਭਾਜੀ ਤੇ ਉਹ ਆਪਣਾ ਭਾਈ ਔੜ।
ਕੰਮ ਕਿੱਥੇ ਕਰਦੇ? ਹਾਂਜੀ, ਔਰ ਅੱਛਾ ਜੀ, ਤੇ ਹਾਦਸਾ ਕਿੱਦਾਂ ਹੋਇਆ ਜੀ?
ਹਾਂਜੀ। ਹਾਦਸਾ ਭਾਜੀ ਉਹ ਮੂਹਰੇ ਪੰਜ ਛੇ ਟਿੱਪਰ ਆ ਰਹੇ ਸੀਗੇ, ਉਹ ਗੱਡੀ ਵਾਲਾ ਓਵਰਟੇਕ ਕਰਦਾ ਪਿਆ ਸੀ ਉਹਨੂੰ ਤੇ ਉਹਦੀ ਸੌ ਤੋਂ ਉੱਤੇ ਸੀਗੀ ਸਪੀਡ ਉਹਦੀ।
ਅੱਛਾ।
ਤੇ ਆਪਾਂ ਆਪਣੇ ਸਹੀ ਆ ਰਹੇ ਸੀਗੇ ਆਪਣੇ ਰਾਹ ਤੇ ਆਪਣੇ ਉਹ ਜਿੱਦਾਂ ਰੋਕੀ ਭਾਈ ਗੱਡੀ, ਉਹਨੇ ਉੱਧਰੋਂ ਲਿਆ ਕੇ ਸਿੱਧਾ ਆਪਣੇ ਵਿੱਚ ਮਾਰੀ ਭਾਜੀ।
ਅੱਛਾ।
ਇੱਕ ਸੌ ਵੀਹ ਇੱਕ ਸੌ ਵੀਹ ਤੀਹ ਦੀ ਸਪੀਡ ਤੇ ਭਾਜੀ।
ਠੀਕ ਹੈ।
ਗਲਤੀ ਭਾਈ ਉਹਦੀ ਸੀਗੀ ਭਾਜੀ।
ਮਤਲਬ ਉਹ ਇੱਕ ਟਿੱਪਰ ਨੂੰ ਓਵਰਟੇਕ ਕਰਦੇ ਕਰਦੇ ਉਹ ਤੁਹਾਡੀ ਗੱਡੀ ਦੇ ਵਿੱਚ ਸਿੱਧੀ ਗੱਡੀ ਮਾਰੀ?
ਹਾਂਜੀ ਹਾਂਜੀ ਭਾਜੀ, ਹੁਣ ਗੱਡੀ ਵੀ ਨੇ ਸਲੋ ਕੀਤੀ ਭਾਜੀ।
ਠੀਕ ਹੈ, ਤੇ ਮੌਕੇ ਤੇ ਕੋਈ ਪੁਲਿਸ ਮੁਲਾਜ਼ਮ ਆਇਆ?
ਮੌਕੇ ਤੇ ਭਾਜੀ ਪੁਲਿਸ ਮੁਲਾਜ਼ਮ ਕੋਈ।
ਅੱਗੇ ਖਬਰ ਹੈ ਜੀ, ਡੋਲੀ ਵਾਲੀ ਕਾਰ ਸੀ। ਦੇਖੋ ਜੀ, ਇਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂ ਸ਼ਹਿਰ ਹਾਈਵੇ ਰੋਡ ਆ, ਰਸੂਲਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, ਆਡੀ ਵਾਲੀ ਗੱਡੀ ਸੀਗੀ ਵਿਆਹ ਵਾਲੀ। ਦਿਖਾਇਓ ਭਾਜੀ ਮਾੜਾ ਜਿਹਾ ਕੈਮਰੇ ਨਾਲ। ਆਡੀ ਵਾਲੀ ਕਾਰ ਸੀਗੀ ਜਿਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਹੈ ਜੀ।
ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ, ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ, ਹੁਣ ਥੋੜਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਨਾਲ ਨੁਕਸਾਨ ਨਹੀਂ ਹੋਇਆ।